ਸਤਿਕਾਰਯੋਗ ਮੁਲਾਜ਼ਮ ਸਾਥੀਓ, ਜਿੱਦਾਂ ਕਿ ਤੁਹਾਨੂੰ ਪਤਾ ਹੈ, 2022 ਤੋਂ ਪੰਜਾਬ ਦੇ ਵਿੱਚ ਬਦਲਾਅ ਵਾਲੀ ਸਰਕਾਰ ਰਾਜ ਕਰ ਰਹੀ ਹੈ। ਇਹ ਉਹੀ ਬਦਲਾਅ ਵਾਲੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹਨੂੰ ਮੁਲਾਜ਼ਮਾਂ ਨੇ, ਕਿਸਾਨਾਂ ਨੇ, ਆਮ ਲੋਕਾਂ ਨੇ ਸਿਰਫ ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਸੀਟਾਂ ਦਿੱਤੀਆਂ ਤੇ ਇਹਨਾਂ ਦੀ ਸਰਕਾਰ ਬਣਾਈ ਤਾਂ ਕਿ ਇਹ ਪੰਜਾਬ ਦੇ ਹਿੱਤਾਂ ਨੂੰ ਬਚਾ ਸਕਣ, ਤਾਂ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਮੁਹੱਈਆ ਕਰਵਾ ਸਕਣ, ਪੰਜਾਬ ਦੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਦਵਾ ਸਕਣ, ਪੰਜਾਬ ਦੇ ਹਿੱਤਾਂ ਨੂੰ ਬਚਾ ਸਕਣ, ਜਿਹੜਾ ਪੰਜਾਬ ਕਰਜ਼ੇ 'ਚ ਡੁੱਬਦਾ ਜਾ ਰਿਹਾ ਹੈ ਉਸ ਪੰਜਾਬ ਨੂੰ ਬਚਾ ਸਕਣ, ਪੰਜਾਬ 'ਚੋਂ ਨਸ਼ਿਆਂ ਨੂੰ ਬਚਾ ਸਕਣ। ਪਰ ਬੜੀ ਹੈਰਾਨੀ ਹੁੰਦੀ ਏ ਕਿ ਜਦੋਂ ਅਸੀਂ ਇਸ ਬਦਲਾਅ ਵਾਲੀ ਸਰਕਾਰ ਦਾ ਦੂਜਾ ਰੂਪ ਦੇਖਦੇ ਹਾਂ, ਇੱਕ ਰੂਪ ਉਹ ਏ ਜੋ ਅਸੀਂ ਰੋਜ਼ ਅਖਬਾਰਾਂ ਦੇ ਵਿੱਚ, ਟੀਵੀ ਚੈਨਲ ਤੇ, YouTube ਤੇ, Facebook ਤੇ ਜਾਂ ਵੱਖ-ਵੱਖ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਨਿਊਜ਼ ਚੈਨਲ ਦੇ ਰਾਹੀਂ ਦੇਖਦੇ ਹਾਂ ਕਿ ਸਰਕਾਰ ਨੇ ਆਹ ਫਲਾਣਾ ਕੰਮ ਵਧੀਆ ਕਰਤਾ, ਢਮਕਾਣਾ ਕੰਮ ਵਧੀਆ ਕਰਤਾ। ਪਰ ਜੋ ਸਰਕਾਰ ਦੀਆਂ ਅਸਲੀ ਕੰਮ ਸਰਕਾਰ ਕਰ ਰਹੀ ਏ, ਉਹ ਕਿਤੇ ਨਾ ਕਿਤੇ ਆਮ ਲੋਕਾਂ ਤੱਕ ਪਹੁੰਚਣ ਤੋਂ ਰਹਿ ਜਾਂਦਾ, ਕਿਉਂਕਿ ਸਾਡੀ ਉਹ ਖਬਰ ਨੂੰ ਦਬਾ ਦਿੱਤਾ ਜਾਂਦਾ ਹੈ। ਜਿੱਥੇ ਤਾਂ ਅਸੀਂ ਪੰਜਾਬ ਸਰਕਾਰ ਦੇ ਅੱਗੇ ਪੁਰਾਣੀ ਪੈਨਸ਼ਨ ਦੀ ਗੱਲ ਲਗਾਤਾਰ ਕਰ ਰਹੇ ਹਾਂ ਕਿ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਨਾਲ ਨਾਲ ਸਰਕਾਰ ਨੇ ਪਿਛਲੇ ਦਿਨੀਂ ਇੱਕ ਹੋਰ ਨਵਾਂ ਚੰਨ ਚਾੜ੍ਹਿਆ। ਉਹ ਚੰਨ ਕੀ ਚਾੜ੍ਹਿਆ ਕਿ ਪਿਛਲੇ ਥੋੜ੍ਹੇ ਸਮੇਂ ਪਹਿਲਾਂ ਇੱਕ ਜਿਮਨੀ ਚੋਣ ਹੋਈ ਸੀ ਲੁਧਿਆਣੇ ਦੇ ਵਿੱਚ, ਜਿਹਦੇ ਵਿੱਚੋਂ ਸਰਕਾਰ ਦਾ ਬਹੁਤ ਚਹੇਤਾ ਇੱਕ ਬੰਦਾ ਐਮਐਲਏ ਬਣਿਆ ਤੇ ਬਾਅਦ 'ਚ ਉਹ ਬਿਜਲੀ ਮੰਤਰੀ ਬਣਦਾ ਹੈ। ਉਹ ਬਿਜਲੀ ਮੰਤਰੀ ਜਿਹੜਾ ਆਪ ਕਾਰਪੋਰੇਟ ਘਰਾਣਿਆਂ ਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਆਪ ਕਾਰਪੋਰੇਟ ਘਰਾਣਿਆਂ ਦੇ ਵਿੱਚੋਂ ਆਉਂਦਾ ਹੈ, ਤਾਂ ਉਸ ਬਿਜਲੀ ਮੰਤਰੀ ਨੇ ਕੀ ਕੀਤਾ ਕਿ ਉਹਦੀ ਅੱਖ ਪੰਜਾਬ ਦੇ ਬਿਜਲੀ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਉੱਤੇ ਆ ਗਈ। ਤੇ ਜਦੋਂ ਉਹਨੇ ਉਹਨਾਂ ਨੂੰ ਵੇਚਣ ਦਾ ਫੈਸਲਾ ਕੀਤਾ, ਵੱਖ-ਵੱਖ ਜਗ੍ਹਾ ਦੇ ਉੱਤੇ ਜ਼ਮੀਨਾਂ ਦੀ ਜਿਹੜੀ ਨਿਸ਼ਾਨਦੇਹੀ ਉਹਨੇ ਕੀਤੀ ਏ, ਤਾਂ ਉਹਦੇ ਵਿਰੋਧ ਦੇ ਵਿੱਚ ਜੇ ਖੜ੍ਹਾ ਹੋਇਆ ਤਾਂ ਉਹੀ ਬਿਜਲੀ ਵਿਭਾਗ ਦੇ ਮੁਲਾਜ਼ਮ, ਉਹਦੇ ਅਧਿਕਾਰੀ ਖੜ੍ਹੇ ਹੋਏ, ਜਿਹੜੇ ਆਪਣੇ ਹਿੱਤਾਂ ਨੂੰ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ। ਪਰ ਸਰਕਾਰ ਨੇ ਉਹਨਾਂ ਅਧਿਕਾਰੀਆਂ ਦੇ ਖਿਲਾਫ ਫਿਰ ਆਪਣਾ ਕੁਹਾੜਾ ਚਲਾਇਆ ਤੇ ਸਾਡੇ ਤਿੰਨ ਸਾਥੀਆਂ ਨੂੰ ਟਰਾਂਸਫਰ ਕਰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਪੀਐਸਈਬੀ ਐਸੋਸੀਏਸ਼ਨ ਦੇ ਜਿਹੜੇ ਸਾਡੇ ਜਨਰਲ ਸਕੱਤਰ ਨੇ ਅਜੇਪਾਲ ਸਿੰਘ ਅਟਵਾਲ ਜੀ, ਉਹਨਾਂ ਦੀ ਬਦਲੀ ਪਟਿਆਲੇ ਤੋਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਕੀਤੀ ਗਈ ਤੇ ਇਸੇ ਤਰ੍ਹਾਂ ਦੋ ਹੋਰ ਸਾਥੀਆਂ ਨੂੰ ਬਦਲਿਆ ਗਿਆ। ਇਹ ਸਾਡੇ ਉਹ ਜਥੇਬੰਦੀ ਹੈ ਜਿਹੜੀ ਲਗਾਤਾਰ ਸੀਪੀਐਫ ਕਰਮਚਾਰੀ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੁੰਦੇ ਨੇ, ਚਾਹੇ ਸੰਘਰਸ਼ ਪੰਜਾਬ 'ਚ ਹੋਵੇ ਤੇ ਚਾਹੇ ਦਿੱਲੀ ਦੀਆਂ ਬਰੂਹਾਂ ਤੇ ਹੋਵੇ। ਬਿਜਲੀ ਬੋਰਡ ਹਮੇਸ਼ਾ ਹੀ ਸੀਪੀਐਫ ਕਰਮਚਾਰੀ ਯੂਨੀਅਨ ਦੇ ਨਾਲ ਖੜ੍ਹਾ ਹੁੰਦਾ ਹੈ। ਪਰ ਜਦੋਂ ਇਹਨਾਂ ਦੀ ਬਦਲੀ ਹੋਈ ਤਾਂ ਫਿਰ ਉਹੀ ਗੱਲ ਸਾਹਮਣੇ ਆਈ ਕਿ ਇਹ ਵਾਕਈ ਹੀ ਬਦਲਾਅ ਵਾਲੀ ਸਰਕਾਰ ਏ ਜਾਂ ਇਹ ਤਾਨਾਸ਼ਾਹਾਂ ਦੀ ਸਰਕਾਰ ਏ। ਸੋ ਸਾਥੀਓ, ਜਿੱਥੇ ਤੇ ਇਹਨਾਂ ਨੇ ਇਹ ਗਲਤ ਕੰਮ ਕੀਤਾ ਹੈ ਕਿ ਜਿਹੜੇ ਸਾਥੀ ਸੰਘਰਸ਼ੀਲ ਨੇ, ਜਿਹੜੇ ਜਾਇਜ਼ ਗੱਲ ਕਰ ਰਹੇ ਨੇ ਕਿ ਤੁਸੀਂ ਅਦਾਰਿਆਂ ਦੀ ਜ਼ਮੀਨ ਨਾ ਵੇਚੋ, ਕੱਲ੍ਹ ਨੂੰ ਤੁਸੀਂ ਅਦਾਰੇ ਵੀ ਵੇਚੋਗੇ ਤੇ ਫਿਰ ਪੰਜਾਬ ਦੇ ਪੱਲੇ ਬਚੇਗਾ ਕੀ ਜੇ ਸਰਕਾਰੀ ਅਦਾਰੇ ਹੀ ਨਾ ਹੋਏ। ਸੋ ਜਦੋਂ ਉਹਨਾਂ ਨੇ ਉਹ ਸੰਘਰਸ਼ ਦਾ ਐਲਾਨ ਕੀਤਾ ਹੈ ਤਾਂ ਸਰਕਾਰ ਵੀ ਆਪਣੇ ਜਿਹੜਾ ਅਸਲੀ ਰੂਪ ਆ ਬਦਲਾਅ ਵਾਲੀ ਸਰਕਾਰ ਦਾ, ਉਹਦੇ ਵਿੱਚ ਆਈ ਏ। ਸੋ ਅਸੀਂ ਜਿੱਥੇ ਤੁਹਾਨੂੰ, ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ, ਸੀਪੀਐਫ ਕਰਮਚਾਰੀ ਯੂਨੀਅਨ ਦੇ ਹਰ ਇੱਕ ਮੈਂਬਰ ਨੂੰ, ਹਰ ਇੱਕ ਸਾਥੀ ਨੂੰ, ਕਿ ਤੁਹਾਨੂੰ ਹੱਥ ਜੋੜ ਕੇ ਅਪੀਲ ਆ ਕਿ ਜਦੋਂ ਵੀ ਸੰਘਰਸ਼ ਦਾ ਐਲਾਨ ਜਿਹੜਾ ਬਿਜਲੀ ਬੋਰਡ ਦੀ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਕੀਤਾ ਹੈ, ਚਾਹੇ ਉਹ ਅਧਿਕਾਰੀ ਵਰਗ ਹੋਵੇ, ਉਹ ਕਰਮਚਾਰੀ ਵਰਗ ਹੋਵੇ, ਚਾਹੇ ਉਹ ਪੈਨਸ਼ਨਰ ਸਾਥੀ ਹੋਣ, ਉਹਨਾਂ ਦਾ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਪੰਜ ਛੇ ਪ੍ਰੋਗਰਾਮ ਦਿੱਤੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਇੱਕ ਅੰਮ੍ਰਿਤਸਰ ਸਾਹਿਬ ਦੇ ਵਿੱਚ ਆ, ਲੁਧਿਆਣੇ 'ਚ ਆ, ਜਲੰਧਰ ਦੇ ਵਿੱਚ ਆ, ਪਟਿਆਲੇ 'ਚ। ਸੋ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰੋ। ਉਸ ਤੋਂ ਇਲਾਵਾ ਜਦੋਂ ਵੀ ਇਹਨਾਂ ਦਾ ਸੰਘਰਸ਼ ਤੁਹਾਡੀਆਂ ਤਹਿਸੀਲਾਂ, ਬਲਾਕਾਂ ਜਾਂ ਜ਼ਿਲ੍ਹਿਆਂ ਦੇ ਵਿੱਚ ਆਉਂਦਾ ਹੈ, ਤਾਂ ਉਹਦੇ ਵਿੱਚ ਵੀ ਵੱਧ ਚੜ੍ਹ ਕੇ ਸਹਿਯੋਗ ਕਰੋ, ਕਿਉਂਕਿ ਜਿੱਥੇ ਅਸੀਂ ਪੁਰਾਣੀ ਪੈਨਸ਼ਨ ਦੀ ਲੜਾਈ ਲੜ ਰਹੇ ਹਾਂ, ਉੱਥੇ ਅਸੀਂ ਜਿਹੜਾ ਨਿੱਜੀਵਾਦ ਏ, ਜਿਹਦੇ ਉੱਤੇ ਸਰਕਾਰ ਕੰਮ ਕਰ ਰਹੀ ਏ, ਕਿ ਠੇਕੇਦਾਰੀ ਪ੍ਰਥਾ ਦੇ ਉੱਤੇ ਕੰਮ ਕਰ ਰਹੀ ਏ, ਕਿ ਹੌਲੀ ਹੌਲੀ ਸਾਰਾ ਕੁਝ ਨਿੱਜੀ ਹੱਥਾਂ ਦੇ ਵਿੱਚ ਦੇ ਦਿਓ, ਕਾਰਪੋਰੇਟ ਘਰਾਣਿਆਂ ਨੂੰ ਦੇ ਦਿਓ, ਤੇ ਜਦੋਂ ਇਹ ਸਰਕਾਰੀ ਅਦਾਰੇ ਨਾ ਹੋਏ, ਫਿਰ ਉਦੋਂ ਸਰਕਾਰੀ ਸਹੂਲਤਾਂ ਲੋਕਾਂ ਨੂੰ ਕਿੱਥੋਂ ਮਿਲਣਗੀਆਂ? ਸੋ ਜੋ ਕੰਮ ਸਰਕਾਰਾਂ ਕਰ ਰਹੀਆਂ, ਉਹਦੇ ਖਿਲਾਫ ਅਸੀਂ ਡਟਵੀਂ ਆਵਾਜ਼ ਦੇ ਵਿੱਚ ਖੜ੍ਹੇ ਹੋਈਏ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਆ ਕਿ ਜਦੋਂ ਬਿਜਲੀ ਬੋਰਡ ਦੀਆਂ ਇਹ ਜਥੇਬੰਦੀਆਂ ਆਪਣਾ ਪ੍ਰੋਗਰਾਮ ਦਿੰਦੀਆਂ ਤੁਹਾਡੇ ਜ਼ਿਲ੍ਹਿਆਂ ਦੇ ਵਿੱਚ, ਉਹ ਪ੍ਰੋਗਰਾਮ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਾਂਗਾ। ਉਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਹੁੰਮ ਹੁਮਾ ਕੇ ਪੁੱਜੋ ਤੇ ਇਸ ਆਵਾਜ਼ ਨੂੰ ਬੁਲੰਦ ਕਰੋ, ਤਾਂ ਕਿ ਆਮ ਲੋਕਾਂ ਤੱਕ ਵੀ ਇਸ ਬਦਲਾਅ ਵਾਲੀ ਸਰਕਾਰ ਦੀ ਜਿਹੜੀ ਨੀਤੀ ਤੇ ਨੀਅਤ 'ਚ ਫਰਕ ਏ, ਉਹ ਲੋਕਾਂ ਦੇ ਸਾਹਮਣੇ ਵੀ ਜਾ ਸਕੇ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।